ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਫਿਰੋਜ਼ਪੁਰ ਵਿਖੇ ਬਸੰਤ ਪੰਚਮੀ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸ ਦੀ ਜਿਹੜੀ ਪ੍ਰਸਿੱਧੀ ਹੈ, ਦੁਨੀਆ ਭਰ ਦੇ ਵਿੱਚ ਹੈ ਤੇ ਜਿਹੜੇ ਇਹਦੇ ਪਤੰਗੀ ਮੁਕਾਬਲੇ ਉਹ ਲੋਕੀ ਦੂਰ ਤੋਂ ਦੇਖਣ ਆਉਂਦੇ ਹਨ। ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜ ਪੱਧਰੀ ਬਸੰਤ ਪੰਚਮੀ ਮੇਲਾ ਉਹ 10 ਤੇ 11 ਫਰਵਰੀ ਨੂੰ ਫਿਰੋਜ਼ਪੁਰ ਵਿਖੇ ਮਨਾਇਆ ਜਾ ਰਿਹਾ ਹੈ। ਇਹ ਸਾਰਾ ਸਮਾਗਮ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ ਵਿਖੇ ਮਨਾਇਆ ਜਾਊਗਾ, ਜਿਸ ਵਿੱਚ ਪਤੰਗਾਂ ਦੇ ਮੁਕਾਬਲੇ ਕਰਵਾਏ ਜਾਣਗੇ। ਦੋ ਤਰ੍ਹਾਂ ਦੇ ਮੁਕਾਬਲੇ ਹੋਣਗੇ, ਇੱਕ ਪਤੰਗਾਂ ਦਾ ਪੇਚਾ ਹੋਊਗਾ ਤੇ ਇੱਕ ਸਭ ਸੇ ਬੜਾ ਪਤੰਗ ਜਿਹੜਾ ਉਡਾਏਗਾ, ਉਹਨੂੰ ਸਭ ਸੇ ਬੜਾ ਪਤੰਗਬਾਜ਼ ਦਾ ਇਨਾਮ ਦਿੱਤਾ ਜਾਏਗਾ। ਇਹਨੂੰ ਦੇਖਦੇ ਹੋਏ ਅਸੀਂ ਇੱਕ ਆਨਲਾਈਨ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ, ਜਿਹਦੇ ਤੇ ਸਾਰੇ ਜਿਹੜੇ ਲੋਕ ਨੇ ਜਾਂ ਪਾਰਟੀਸਪੈਂਟਸ ਨੇ, ਉਹ ਇਸ 'ਚ ਭਾਗ ਲੈ ਸਕਦੇ ਹਨ, ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦੇ ਹਨ। ਇਸ 'ਚ ਦੋ ਕੈਟਾਗਰੀਆਂ ਹਨ, ਇੱਕ ਤਾਂ 10 ਤੋਂ ਲੈ ਕੇ 18 ਸਾਲ ਤੱਕ ਹੈ। ਇਸ ਦੇ ਵਿੱਚ ਜਿਹੜੇ ਤਿੰਨ ਤਰ੍ਹਾਂ ਦੇ ਜਿਹੜੇ ਪਾਰਟੀਸਪੈਂਟਸ ਕੈਟਾਗਰੀਆਂ ਰੱਖੀਆਂ ਗਈਆਂ ਹਨ। ਪਹਿਲੀ ਕੈਟਾਗਰੀ ਹੈ 10 ਤੋਂ 18 ਸਾਲ ਦੇ ਜਿਹੜੇ ਮੁੰਡੇ ਤੇ ਕੁੜੀਆਂ, ਉਹ ਇਸ ਭਾਗ ਲੈ ਸਕਦੇ ਹਨ, ਉਹਨਾਂ ਨੂੰ ਵੀ ਅਸੀਂ ਇਨਾਮੀ ਰਾਸ਼ੀ ਦਿੱਤੀ ਜਾਊਗੀ। ਤੇ ਜਿਹੜੇ 18 ਸਾਲ ਤੋਂ ਅਬਵ, ਉਹਦੇ 'ਚ ਵੀ ਮੇਲ ਤੇ ਫੀਮੇਲ ਕੈਟਾਗਰੀ ਹੈ ਤੇ ਜੇਤੂ ਵਿਅਕਤੀ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। 1 ਲੱਖ ਰੁਪਏ ਮੇਲ ਕੈਟਾਗਰੀ 'ਚ, 1 ਲੱਖ ਰੁਪਏ ਫੀਮੇਲ ਕੈਟਾਗਰੀ 'ਚ। ਉਸ ਤੋਂ ਇਲਾਵਾ ਕੋਈ NRI ਜਿਹੜੇ ਨੇ, ਉਹਨਾਂ ਲਈ ਵੀ, ਜੇ ਸਾਡੇ ਭਰਾ ਬਾਹਰ ਗਏ ਨੇ, ਉਹਨਾਂ ਲਈ ਵੀ ਇੱਕ NRI category ਰੱਖੀ ਗਈ ਹੈ, ਉਹਨਾਂ ਨੂੰ ਵੀ ਅਸੀਂ ਜਿਹੜਾ ਬਣਦਾ ਇਨਾਮ ਅਸੀਂ ਦੇਵਾਂਗੇ। ਤੇ ਜਿਹੜਾ ਸਾਡਾ ਸਭ ਸੇ ਬੜਾ ਪਤੰਗਬਾਜ਼ ਦਾ ਜਿਹੜਾ, ਜਿਹਨੂੰ ਅਸੀਂ ਉਪਾਧੀ ਦਿੱਤੀ ਜਾਵੇਗੀ, ਉਹ ਵਿਅਕਤੀ ਨੂੰ ਜਿਹੜਾ ਸਭ ਤੋਂ ਬੜਾ ਪਤੰਗ, ਉਹ ਸਰਫੇਸ ਏਰੀਆ ਉਹਦਾ ਕੈਲਕੂਲੇਟ ਕਰਾਂਗੇ ਤੇ ਉਹ ਪਤੰਗ ਨੂੰ ਘੱਟੋ ਘੱਟ 10 ਮਿੰਟ ਜਿਹੜਾ ਹੈ ਉਹ ਹਵਾ ਦੇ ਵਿੱਚ ਉਡਾਉਣਾ ਪਏਗਾ ਤੇ ਸਾਡੇ ਜੱਜ ਸਾਹਿਬਾਨ ਡਿਸਾਈਡ ਕਰਨਗੇ ਵੀ ਸਭ ਤੋਂ ਬੜਾ ਪਤੰਗ ਕਿਹਦਾ ਹੈਗਾ ਤੇ ਉਹਨੂੰ ਅਸੀਂ 2 ਲੱਖ ਰੁਪਏ ਇਨਾਮ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਊਗਾ। ਇਹਦੇ ਵਿੱਚ ਮੇਲੇ ਦੀ ਤਰ੍ਹਾਂ ਹੀ ਹਰ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ ਵੀ ਹੋਣਗੀਆਂ, ਐਗਜ਼ੀਬਿਸ਼ਨਸ ਲੱਗਣਗੀਆਂ ਤੇ ਸਾਡੇ ਜਿਹੜੇ ਲੋਕਲ ਆਰਟਿਸਟ ਨੇ ਉਹ ਸਾਡੇ ਪਰਫਾਰਮ ਵੀ ਕਰਨਗੇ। ਇਸ ਲਈ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਸੱਦਾ ਦਿੰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਵੱਲੋਂ ਵੀ ਤੁਸੀਂ 10 ਤੇ 11 ਨੂੰ ਜ਼ਰੂਰ ਫਿਰੋਜ਼ਪੁਰ ਆ ਕੇ ਬਸੰਤ ਪੰਚਮੀ ਜਿਹੜੀ ਬੜੀ ਧੂਮਧਾਮ ਮਨਾਈ ਜਾਂਦੀ ਹੈ, ਉਹਦਾ ਹਿੱਸਾ ਬਣੋ ਤੇ ਸਾਡਾ ਵੀ ਹੌਸਲਾ ਵਧਾਓ। ਧੰਨਵਾਦ, ਜੈ ਹਿੰਦ।